ਲੈ ਕੇ ਆਏ ਹਾਂ ਲੁਧਿਆਣਾ ਦੇ ਵਿੱਚ ਬਣਨ ਵਾਲੀ ਅਰਬਨ ਡਿਵੈਲਪਮੈਂਟ ਟਾਊਨਸ਼ਿਪ ਨੂੰ ਲੈ ਕੇ। ਜੀ ਹਾਂ, ਚੌਵੀ ਹਜ਼ਾਰ ਏਕੜ 'ਚ ਬਣਨ ਵਾਲੀ ਜਿਹੜੀ ਇਹ ਟਾਊਨਸ਼ਿਪ ਹੈ, ਜਿਹਨੂੰ ਲੈ ਕੇ ਲਗਾਤਾਰ ਵਿਪਕਸ਼ ਜਾਂ ਆਮ ਜਨਤਾ ਜਾਂ ਰੀਅਲ ਅਸਟੇਟ ਸੈਕਟਰ ਦੇ ਵੱਡੇ ਧਨਾਢ ਸੇਠ ਜਿਹੜੇ ਹੈਗੇ ਆ, ਉਹ ਇਹ ਕਹਿੰਦੇ ਨਜ਼ਰ ਆ ਰਹੇ ਸੀਗੇ ਕਿ ਏਡੀ ਵੱਡੀ ਟਾਊਨਸ਼ਿਪ ਆਏਗੀ, ਨਹੀਂ ਆਏਗੀ, ਚੌਵੀ ਹਜ਼ਾਰ ਏਕੜ ਅ, ਦੀ ਗੱਲਾਂ ਜਿਹੜੀਆਂ ਹਵਾ ਹਵਾਈ ਦਸੀਆਂ ਜਾ ਰਹੀਆਂ ਸੀ। ਸੋ ਉਹ ਸਾਰਿਆਂ ਨੂੰ ਅ, ਜਿਹੜੀਆਂ ਚਰਚਾਵਾਂ ਸੀਗੀਆਂ, ਉਹਨਾਂ ਤੇ ਵਿਰਾਮ ਲਗਾਉਂਦੇ ਹੋਏ, ਉਹ ਸਾਰੀਆਂ ਚਰਚਾਵਾਂ ਨੂੰ ਦੀ ਅ, ਇੱਕ ਤਰ੍ਹਾਂ ਦੇ ਰੋਕਦੇ ਹੋਏ, ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਆਫੀਸ਼ੀਅਲੀ ਜਿਹੜਾ ਇੱਕ ਇਹਦਾ ਜ਼ੋਨਿੰਗ ਦਾ, ਜਿਹੜੇ ਅ, ਗਲਾਡਾ ਅਰਬਨ ਟਾਊਨਸ਼ਿਪ ਨੂੰ ਲੈ ਕੇ ਜਿਹੜੀ ਜ਼ੋਨਿੰਗ ਦੇ ਵਿੱਚ ਜਿਹੜੀ ਪਲੈਨਿੰਗ ਕੀਤੀ ਗਈ ਹੈ, ਉਹਦੀ ਪਹਿਲੀ ਤਸਵੀਰਾਂ ਜਿਹੜੀ ਸੋਸ਼ਲ ਮੀਡੀਆ ਤੇ ਤੇ ਅ, ਜਿਹੜਾ ਪ੍ਰਾਪਰਟੀ ਸੈਕਟਰ ਦੇ ਵਿੱਚ ਤੇਜ਼ੀ ਦੇ ਵਿੱਚ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿਹਦੇ ਵਿੱਚ Jan Hetaishi ਤੇ ਯੂ ਟਰਨ ਟਾਈਮ ਨੇ ਸਭ ਤੋਂ ਪਹਿਲਾਂ ਖੁਲਾਸਾ ਕੀਤਾ ਸੀਗਾ ਕਿ ਅਰਬਨ ਡਿਵੈਲਪਮੈਂਟ ਦਾ ਜਿਹੜਾ ਇਹ ਪ੍ਰੋਜੈਕਟ ਹੈ ਸਰਕਾਰ ਵੱਲੋਂ ਜਿਹੜਾ ਲਿਆ ਜਾ ਰਿਹਾ ਹੈ, ਇਹ ਅੱਠ ਫੇਸਿਸ ਦੇ ਵਿੱਚ ਹੋਏਗਾ। ਦਾਅਵਾ ਕੀਤਾ ਸੀਗਾ, ਇਨਫੋਰਮੇਸ਼ਨ ਸਭ ਤੋਂ ਪਹਿਲਾਂ ਰਿਲੀਜ਼ ਕੀਤੀ ਗਈ ਸੀਗੀ ਕਿ ਲਗਭਗ ਚੌਵੀ ਹਜ਼ਾਰ ਏਕੜ ਦੇ ਵਿੱਚ ਹੋਏਗਾ। ਉਸ ਤੋਂ ਪਹਿਲਾਂ ਫਿਰ ਇਹ ਦਾਅਵਾ ਕੀਤਾ ਗਿਆ ਸੀਗਾ ਕਿ ਇਹਦੇ ਵਿੱਚ ਅ, ਖਾਲੀ ਸਾਊਦਰਨ ਕਨਾਲ ਰੋਡ ਹੀ ਨਹੀਂ, ਬਲਕਿ ਗਿੱਲ ਤੇ ਜਿਹੜੀ ਪੱਖੋਵਾਲ ਰੋਡ ਵੀ ਜਿਹੜੀ ਹੈਗੀ ਆ, ਉਹਦੇ ਇਲਾਕੇ ਵੀ ਸ਼ੁਮਾਰ ਹੋਣਗੇ। ਸੋ ਜਿਹੜਾ ਇਹ ਤ- ਪਹਿਲੀ ਤਸਵੀਰਾਂ ਨਕਸ਼ੇ ਦੀਆਂ ਨਿਕਲੀਆਂ, ਅ, ਉਸ ਦੇ ਨਾਲ ਇਹ ਬਹੁਤ ਸਾਰੀਆਂ ਚਰਚਾਵਾਂ ਜਿਹੜੀਆਂ ਕਹੀਆਂ ਜਾਂਦੀਆਂ ਸੀਗੀਆਂ, ਉਹਦੇ ਵਿੱਚ ਉਹਦੀ ਸੱਚਾਈ ਸਾਹਮਣੇ ਆ ਗਈ ਹੈ। ਜੋ ਇਨਫੋਰਮੇਸ਼ਨ Jan Hetaishi ਤੇ ਯੂ ਟਰਨ ਟਾਈਮ ਵੱਲੋਂ ਸਭ ਤੋਂ ਪਹਿਲਾਂ ਸਾਂਝੀਆਂ ਕੀਤੀਆਂ ਗਈਆਂ ਸੀ, ਉਹ ਸੱਚੀਆਂ ਸਾਬਤ ਹੋਈਆਂ, ਖਰੀਆਂ ਸਾਬਤ ਹੋਈਆਂ। ਸੋ ਜਨਤਾ ਦੀ ਅਦਾਲਤ 'ਚ ਜਨਹਿਤ ਨੂੰ ਲੈ ਕੇ ਜਿਹੜੀ ਇਨਫੋਰਮੇਸ਼ਨ ਦੇਣ ਦਾ ਇੱਕ ਜ਼ਿੰਮੇਵਾਰੀ ਅ, ਸਾਡੇ ਤੇ ਹੈਗੀ ਹੈ, ਉਹ ਇੱਕ ਵਾਰੀ ਫੇਰ ਉਸ ਜ਼ਿੰਮੇਵਾਰੀ ਤੇ ਅਸੀਂ ਖਰੇ ਉਤਰੇ ਹਾਂ। ਸੋ ਦੱਸ ਦਈਏ ਕਿ ਜਿਹੜੀ ਤਾਜ਼ਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਔਨ ਸਕਰੀਨ ਕਿ ਜ਼ੋਨਿੰਗ ਦੇ ਵਿੱਚ, ਜੀ ਹਾਂ, ਸੋ ਪਹਿਲਾ ਜਿਹੜਾ ਨਕਸ਼ਾ ਹੈ ਕਿ ਅਰਬਨ ਡਿਵੈਲਪਮੈਂਟ ਦਾ ਇੱਕ ਨਕਸ਼ਾ ਸਾਹਮਣੇ ਆ ਗਿਆ ਚੁੱਕਾ ਹੈ, ਜਿਹਦੇ ਵਿੱਚ ਜ਼ੋਨ ਵਾਈਜ਼ ਜ਼ੋਨ ਇੱਕ ਤੋਂ ਲੈ ਕੇ ਜ਼ੋਨ ਅੱਠ ਤੱਕ ਜਿਹੜੇ ਕਿੱਥੇ ਕਿੱਥੇ ਹੈਗਾ, ਕਿੰਨੀ ਕਿੰਨੀ ਜ਼ਮੀਨ ਅ, ਇਹਦੇ ਵਿੱਚ ਹੈਗੀ ਹੈ, ਉਹਦੀ ਸਾਰੀ ਇਨਫੋਰਮੇਸ਼ਨ ਹੈਗੀ ਹੈ। ਤਾਂ ਦੱਸ ਦਈਏ ਕਿ ਹਾਲਾਂਕਿ ਜਿਹੜਾ ਤੁਸੀਂ ਨਕਸ਼ਾ ਦੇਖ ਰਹੇ ਹੋ ਔਨ ਸਕਰੀਨ, ਉਹਦੇ ਵਿੱਚ ਜਿਹੜੀ ਇਨਫੋਰਮੇਸ਼ਨ ਜਾਂ ਜਾਣਕਾਰੀ ਦਿੱਤੀ ਹੋਈ ਹੈ, ਉਹ ਜ਼ੋਨ ਇੱਕ ਦੇ ਵਿੱਚ ਉਹ ਹੈਕਟੇਅਰ ਦੇ ਵਿੱਚ ਦਿੱਤੀ ਹੋਈ ਹੈ, ਤੇ ਜਦਕਿ ਅਸੀਂ ਹੈਕਟੇਅਰ ਦੀ ਇੱਕ ਆਮ ਜਨਤਾ ਨੂੰ ਸ਼ਾਇਦ ਉਹਨਾਂ ਨਾ ਸਮਝ ਲੱਗੇ, ਤੇ ਅਸੀਂ ਉਹਨੂੰ ਅ, ਏਕੜ ਦੇ ਵਿੱਚ ਕਨਵਰਟ ਕਰਕੇ ਦੱਸ ਦਿੰਦੇ ਹਾਂ ਕਿ ਜ਼ੋਨ ਇੱਕ, ਜੀ ਹਾਂ, ਜ਼ੋਨ ਇੱਕ ਦਾ ਜਿਹੜਾ ਅ, ਸੀਗਾ, ਜਿਹੜਾ ਕਿ ਬੱਗਾ ਕਲਾਂ, ਨੂਰਪੁਰ ਬੇਟ, ਗੜਾ, ਮਲਕਪੁਰ ਅ, ਪਿੰਡ ਦੀਆਂ ਜ਼ਮੀਨਾਂ ਸੀਗੀਆਂ। ਸੋ ਉਸ ਦੇ ਵਿੱਚ ਟੋਟਲ ਚੌਵੀ ਸੌ ਅਠਵੰਜਾ ਏਕੜ, ਜੀ ਹਾਂ, ਚੌਵੀ ਸੌ ਅਠਵੰਜਾ ਏਕੜ ਦੀ ਜ਼ਮੀਨ ਜਿਹੜੀ ਹੈਗੀ ਆ ਉਹ ਆਏਗੀ। ਇੱਦਾਂ ਹੀ ਜ਼ੋਨ ਦੋ ਜਿਹੜਾ ਕਿ ਬਿਰਮੀ ਬਿਰਮੀ ਫਾਗਲਾ, ਉਸ ਤੋਂ ਬਾਅਦ ਦਾਖਾ, ਈਸੇਵਾਲ ਦੀ ਜਿਹੜੀ ਜ਼ਮੀਨ ਸੀਗੀ ਜ਼ੋਨ ਦੋ ਦੇ ਵਿੱਚ, ਉਹਦੇ ਵਿੱਚ ਟੋਟਲ ਚੁਤਾਲੀ ਸੌ ਇਕਾਹਠ ਏਕੜ ਜ਼ਮੀਨ ਜਿਹੜੀ ਹੈ ਜ਼ੋਨ ਦੋ ਦੇ ਵਿੱਚ ਆਈ ਜਾ ਰਹੀ ਹੈ। ਉਸ ਤੋਂ ਬਾਅਦ ਜ਼ੋਨ ਤਿੰਨ ਦੀ ਗੱਲ ਕਰੀਏ ਤਾਂ ਜ਼ੋਨ ਤਿੰਨ ਦੇ ਵਿੱਚ ਦਾਖਾ, ਗਹੌਰ, ਭਨੋਟ, ਇਹ ਤਿੰਨ ਪਿੰਡਾਂ ਦੀ ਤੇ ਹੋਰ ਨਾਲ ਆਸੇ-ਪਾਸੇ ਦੇ ਪਿੰਡਾਂ ਦੀ ਜ਼ਮੀਨ ਸੀਗੀ, ਜਿਹਦੇ ਵਿੱਚ ਜ਼ੋਨ ਤਿੰਨ ਦੇ ਵਿੱਚ ਦੋ ਹਜ਼ਾਰ ਬਹੱਤਰ ਏਕੜ ਜ਼ਮੀਨ ਜਿਹੜੀ ਕਵਰ ਕੀਤੀ ਜਾਏਗੀ। ਉਸ ਤੋਂ ਬਾਅਦ ਜ਼ੋਨ ਚਾਰ ਦੀ ਗੱਲਬਾਤ ਕਰੀਏ ਤਾਂ ਜ਼ੋਨ ਚਾਰ ਦੇ ਵਿੱਚ ਤਰੀਕੇ, ਝਾਂਡੇ, ਲਲਤੋਂ, ਬੱਦੋਵਾਲ, ਹਸਨਪੁਰ, ਇਹ ਪਿੰਡਾਂ ਦੀ ਜ਼ਮੀਨ ਜਿਹੜੀ ਹੈ ਦੱਸੀ ਜਾ ਰਹੀ ਹੈ ਔਰ ਇਸ ਜ਼ਮੀਨ ਦਾ ਜਿਹੜਾ ਦੇ ਜ਼ਰੀਏ ਜ਼ੋਨ ਚਾਰ ਦੇ ਵਿੱਚ ਉਨੱਤੀ ਸੌ ਚੁਰਾਨਵੇਂ ਏਕੜ, ਯਾਨੀ ਕਿ ਲਗਭਗ ਤਿੰਨ ਹਜ਼ਾਰ ਏਕੜ ਜ਼ਮੀਨ ਦੱਸੀ ਜਾ ਰਹੀ ਹੈ। ਇੱਦਾਂ ਹੀ ਜ਼ੋਨ ਪੰਜ ਜਿਹੜਾ ਦੱਸ ਦਈਏ, ਜ਼ੋਨ ਪੰਜ ਦੇ ਵਿੱਚ ਹਸਨਪੁਰ, ਭਨੌੜ, ਪਮਾਲ, ਬੱਦੋਵਾਲ, ਇਹ ਪਿੰਡਾਂ ਦੀ ਜ਼ਮੀਨ ਦੱਸੀ ਜਾ ਰਹੀ ਹੈ ਔਰ ਜ਼ੋਨ ਪੰਜ ਦੇ ਵਿੱਚ ਉਨੱਤੀ ਸੌ ਚੁਰਾਸੀ ਏਕੜ ਦੀ ਜ਼ਮੀਨ ਦੱਸੀ ਜਾ ਰਹੀ ਹੈ। ਇੱਦਾਂ ਹੀ ਜ਼ੋਨ ਛੇ ਦੀ ਗੱਲਬਾਤ ਕਰੀਏ ਤਾਂ ਜ਼ੋਨ ਛੇ ਦੇ ਵਿੱਚ ਜਿਹੜੇ ਪਿੰਡ ਦੱਸੇ ਜਾ ਰਹੇ ਆ, ਪਮਾਲੀ, ਛੋਕਰਾ, ਮਸੂਰ, ਰਤਨ, ਲਲਤੋ ਕਲਾਂ, ਖੰਡੂਰ, ਸੋ ਇਹ ਪਿੰਡਾਂ ਦੀ ਜ਼ਮੀਨ ਜਿਹੜੀ ਹੈ ਦੱਸੀ ਜਾ ਰਹੀ ਹੈ ਔਰ ਉਹਦੇ ਵਿੱਚ ਟੋਟਲ ਇਹ ਪਿੰਡਾਂ ਦੀ ਜ਼ਮੀਨ ਜਿਹੜੀ ਹੈ ਮਿਲਾ ਕੇ ਛੱਬੀ ਸੌ ਬਾਰਾਂ ਏਕੜ ਜ਼ੋਨ ਛੇ ਦੇ ਵਿੱਚ ਆਉਣਗੇ। ਉਸ ਤੋਂ ਬਾਅਦ ਜੇ ਗੱਲਬਾਤ ਕਰੀਏ ਜ਼ੋਨ ਸੱਤ, ਜਿਹੜਾ ਕਿ ਜੇ ਗੱਲ ਕਰਦੇ ਕਿ ਸਭ ਤੋਂ ਮਤਲਬ ਜ਼ਿਆਦਾ ਜ਼ਮੀਨਾਂ ਦੇ ਵਿੱਚ ਜਿਹਦੇ ਵਿੱਚ ਹੋਣਗੀਆਂ, ਤਾਂ ਜ਼ੋਨ ਜ਼ੋਨ ਜਿਹੜਾ ਹੈਗਾ ਸੱਤ ਵੀ ਉਹਦੇ ਵਿੱਚ ਇੱਕ ਸ਼ਾਮਲ ਹੈ। ਸੋ ਜ਼ੋਨ ਸੱਤ ਦੇ ਵਿੱਚ ਬੱਲੋਵਾਲ, ਨਾਰੰਗਵਾਲ, ਜੋਧਾ, ਰਤਨ, ਮਨਸੂਰਾ, ਵੀ ਫਾਈਵ, ਦੋਲੋਂ ਕਲਾ, ਦੁੱਲੋਂ ਕਲਾ, ਮਨਸੂਰਾ, ਵੀ ਸੈਵਨ, ਸੋ ਉਹਦੇ ਵਿੱਚ ਸ਼ਾਹਿਦ ਜਾਦਾ, ਖੇੜੀ ਝਮੇੜੀ, ਖੇੜੀ ਝਮੇੜੀ, ਦੋਲੋਂ ਖੁਰਦ, ਲਲਤੋ ਕਲਾਂ, ਸੋ ਇਹ ਪਿੰਡਾਂ ਦੇ ਨਾਮ ਜਿਹੜੇ ਹੈਗੇ ਆ ਔਰ ਇਹਦੇ ਵਿੱਚ ਚੁਤਾਲੀ ਸੌ ਦਸ ਏਕੜ ਜਗ੍ਹਾ ਜਿਹੜੀ ਹੈ ਇਹਦੇ ਵਿੱਚ ਸ਼ਾਮਲ ਹੋਏਗੀ। ਇਸ ਦੇ ਨਾਲ ਹੀ ਦੱਸ ਦਈਏ ਕਿ ਜ਼ੋਨ ਅੱਠ, ਜੀ ਹਾਂ, ਅੱਠੋਂ ਜ਼ੋਨ ਚੋਂ ਸਭ ਤੋਂ ਵੱਡਾ ਜ਼ੋਨ ਜਿਹੜਾ ਹੈ ਉਹ ਜ਼ੋਨ ਅੱਠ ਰੱਖਿਆ ਗਿਆ ਹੈ ਔਰ ਜ਼ੋਨ ਅੱਠ ਦੇ ਵਿੱਚ ਚੱਕ ਕਲਾਂ, ਚੰਗਨ, ਕੈਲਪੁਰ, ਦਾਖਾ, ਰੁੜ ਰੁੜਕਾ, ਖੰਡੂਰ, ਪਮਾਲ, ਢੈਪੀ ਦੀ ਜ਼ਮੀਨ ਜਿਹੜੀ ਹੈ ਇਹ ਐਕਵਾਇਰ ਕੀਤੀ ਜਾਏਗੀ, ਇਹਦੇ ਹੇਠ ਆਏਗੀ। ਤੇ ਇਹਦੇ ਵਿੱਚ ਜੇ ਦੱਸ ਦਈਏ ਤਾਂ ਇਕਤਾਲੀ ਸੌ ਚੁਰਾਸੀ ਏਕੜ, ਜੀ ਹਾਂ, ਦੱਸ ਦਈਏ ਕਿ ਸਭ ਤੋਂ ਜਿਹੜਾ ਵੱਡਾ ਜ਼ੋਨ ਹੋਏਗਾ ਉਹ ਜ਼ੋਨ ਦੋ ਹੋਏਗਾ, ਜਿਹਦੇ ਵਿੱਚ ਚੁਤਾਲੀ ਸੌ ਇਕਾਹਠ ਏਕੜ ਦੀ ਜ਼ਮੀਨ ਹੋਏਗੀ। ਫਿਰ ਦੋ ਨੰਬਰ ਤੇ ਜਿਹੜਾ ਜ਼ੋਨ ਹੈ, ਜਿਹੜਾ ਖੇਤਰਫਲ ਦੀ ਤਰ੍ਹਾਂ ਜਿਹੜੀ ਜਿਸ 'ਚ ਸਭ ਤੋਂ ਜ਼ਿਆਦਾ ਜ਼ਮੀਨ ਆਏਗੀ, ਏਕੜ ਆਏਗੀ, ਤਾਂ ਉਹ ਜ਼ੋਨ ਸੱਤ ਹੈ ਦੂਸਰੇ ਨੰਬਰ ਤੇ, ਜਿਹਦੇ ਵਿੱਚ ਚੁਤਾਲੀ ਸੌ ਦਸ ਏਕੜ ਜ਼ਮੀਨ ਦੱਸੀ ਜਾ ਰਹੀ ਹੈ। ਤੇ ਜ਼ੋਨ ਅੱਠ ਜਿਹੜਾ ਕਿ ਤਿੰਨ ਨੰਬਰ ਤੇ ਆਏਗਾ, ਇਕਿਆਲੀ ਸੌ ਚੁਰਾਸੀ ਜਿਹੜੇ ਇਹਦੇ ਵਿੱਚ ਏਕੜ ਜਿਹੜੀ ਹੈਗੀ ਹੈ ਦੱਸੀ ਜਾ ਰਹੀ ਹੈ। ਔਰ ਜੇ ਸਾਰਿਆਂ ਦਾ ਟੋਟਲ ਤੁਸੀਂ ਲਗਾ ਲੈਂਦੇ ਹੋ, ਜਿਵੇਂ ਕਿ ਜ਼ੋਨ ਅੱਠ 'ਚ ਚੌਵੀ ਸੌ ਅਠਵੰਜਾ ਗਜ, ਜ਼ੋਨ ਦੋ 'ਚ ਚੁਤਾਲੀ ਸੌ ਇਕਾਹਠ ਗਜ, ਜ਼ੋਨ ਤਿੰਨ 'ਚ ਦੋ ਹਜ਼ਾਰ ਬਹੱਤਰ ਗਜ, ਸੌਰੀ, ਇਹ ਸਾਰੀ ਏਕੜਾਂ ਦੇ ਵਿੱਚ ਹੈ। ਸੋ ਜ਼ੋਨ ਇੱਕ ਦੇ ਵਿੱਚ ਚੌਵੀ ਸੌ ਅਠਵੰਜਾ ਏਕੜ, ਜ਼ੋਨ ਦੋ 'ਚ ਚੁਤਾਲੀ ਸੌ ਇਕਾਹਠ ਏਕੜ, ਜ਼ੋਨ ਤਿੰਨ 'ਚ ਦੋ ਹਜ਼ਾਰ ਬਹੱਤਰ ਏਕੜ, ਜ਼ੋਨ ਚਾਰ ਦੇ ਵਿੱਚ ਉਨੱਤੀ ਸੌ ਚੁਰਾਨਵੇਂ ਏਕੜ, ਜ਼ੋਨ ਪੰਜ ਦੇ ਵਿੱਚ ਉਨੱਤੀ ਸੌ ਚੁਰਾਸੀ ਏਕੜ, ਜ਼ੋਨ ਛੇ ਦੇ ਵਿੱਚ ਛੱਬੀ ਸੌ ਬਾਰਾਂ ਏਕੜ, ਜ਼ੋਨ ਸੱਤ 'ਚ ਚੁਤਾਲੀ ਸੌ ਦਸ ਏਕੜ ਔਰ ਜ਼ੋਨ ਅੱਠ ਦੇ ਵਿੱਚ ਇਕਿਆਲੀ ਸੌ ਚੁਰਾਸੀ ਏਕੜ। ਸੋ ਕੁੱਲ ਮਿਲਾ ਕੇ ਇਹ ਲਗਭਗ ਜਿਹੜੀ ਐਗਜ਼ੈਕਟ ਜ਼ਮੀਨ ਉਹੀ ਤੇਈ ਹਜ਼ਾਰ ਚਾਰ ਸੌ ਗਿਆਰਾਂ ਏਕੜ ਦੇ ਆਸ-ਪਾਸ ਬਣਦੀ ਹੈ, ਜਿਹਦਾ ਕਿ ਸਭ ਤੋਂ ਪਹਿਲਾਂ ਸਾਨੂੰ ਅੱਜ ਖੁਸ਼ੀ ਹੋ ਰਹੀ ਹੈ ਕਿ ਇਹ ਉਹ ਜਾਣਕਾਰੀਆਂ ਹੈ ਜਿਹੜੀ ਅਸੀਂ ਸਭ ਤੋਂ ਪਹਿਲਾਂ ਜਨਤਾ ਦੇ ਜਨਹਿਤ ਦੇ ਵਿੱਚ Jan Hetaishi ਤੇ ਯੂ ਟਰਨ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਸੀ। ਸੋ ਇਸ ਮਾਮਲੇ ਦੇ ਵਿੱਚ ਹੁਣ ਪਿੰਡਾਂ ਦੇ ਨਾਮ ਵੀ ਜਿਹੜੇ ਹੈ ਉਹਨਾਂ ਦੀ ਵੀ ਇਨਫੋਰਮੇਸ਼ਨ ਆ ਚੁੱਕੀ ਹੈ। ਖਸਰੇ ਨੰਬਰ ਵੀ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਹੈ, ਨਹੀਂ ਤਾਂ ਅਸੀਂ ਤੁਹਾਨੂੰ ਉਹ ਉਹਨਾਂ ਦੇ ਨੰਬਰ ਵੀ ਦੱਸ ਸਕਦੇ ਸੀਗੇ। ਔਰ ਹੁਣ ਇਹ ਵੀ ਕਲੀਅਰ ਹੋ ਗਿਆ ਸਰਕਾਰ ਦੇ ਇਸ ਨਕਸ਼ੇ ਤੋਂ ਬਾਅਦ ਕਿ ਹੁਣ ਵਾਕਈ ਹੀ ਜ਼ੋਨ ਅੱਠ ਜ਼ੋਨਾਂ ਦੇ ਵਿੱਚ ਇਸ ਅਰਬਨ ਡਿਵੈਲਪਮੈਂਟ ਨੂੰ ਵਸਾਇਆ ਜਾਏਗਾ ਔਰ ਇਸ ਅੱਠਾਂ ਜ਼ੋਨਾਂ ਦੇ ਵਿੱਚ ਜਿਹੜੀ ਕੁੱਲ ਲਗਭਗ ਚੌਵੀ ਹਜ਼ਾਰ ਏਕੜ ਜਗ੍ਹਾ ਨੂੰ ਹੀ ਲੈਂਡ ਪੂਲਿੰਗ ਸਕੀਮ ਦੇ ਹੇਠ ਐਕਵਾਇਰ ਕੀਤਾ ਜਾਏਗਾ। ਔਰ ਇਸ ਦੇ ਵਿੱਚ ਜਿਹੜੀ ਦੀ ਸ਼ੁਰੂਆਤੀ ਜਿਹੜੀ ਗੱਲ ਹੈਗੀ ਹੈ, ਉਹ ਜ਼ੋਨ ਇੱਕ ਦੇ ਬੱਗ ਬੱਗਾ ਕਲਾਂ, ਨੂਰਪੁਰ, ਗੜਾ, ਮਲਕਪੁਰ, ਇਸ ਜ਼ੋਨ ਤੋਂ ਹੀ ਕੀਤੇ ਜਾਣ ਦੀ ਉਮੀਦ ਹੈ। ਸੋ ਇਸ ਮਾਮਲੇ ਦੇ ਵਿੱਚ ਅਰਬਨ ਡਿਵੈਲਪਮੈਂਟ ਨੂੰ ਲੈ ਕੇ ਹੋਰ ਵੀ ਜਿਹੜੀ ਇਨਫੋਰਮੇਸ਼ਨ ਸਾਡੇ ਤੱਕ ਆਂਦੀ ਰਹੇਗੀ, ਅਸੀਂ ਕੋਸ਼ਿਸ਼ ਕਰਾਂਗੇ ਸਭ ਤੋਂ ਪਹਿਲਾਂ ਜਨਹਿਤ ਦੇ ਵਿੱਚ ਉਸ ਨੂੰ ਸਾਂਝੀ ਕੀਤੀ ਜਾਏ। ਇਸ ਦੇ ਨਾਲ ਇੱਕ ਚੀਜ਼ ਹੋਰ ਵੀ ਲੋਕਾਂ ਨੂੰ ਕਹਿਣਾ ਚਾਹਾਂਗੇ ਕਿ ਜਿਹੜੇ ਲੋਕ ਹੈਗੇ ਆ ਇਸ ਨੂੰ ਲੈ ਕੇ, ਅਰਬਨ ਡਿਵੈਲਪਮੈਂਟ ਨੂੰ ਲੈ ਕੇ ਬਹੁਤ ਸਾਰੀਆਂ ਤਰ੍ਹਾਂ ਦੀਆਂ, ਕਿਉਂਕਿ ਹਜੇ ਸ਼ੁਰੂਆਤ ਸ਼ੁਰੂਆਤੀ ਦੌਰ ਹੈ ਪਾਲਿਸੀ ਦਾ, ਇਸ ਟਾਊਨਸ਼ਿਪ ਦਾ ਅਨਾਉਂਸਮੈਂਟ ਦਾ, ਸੋ ਇਹਦੇ ਵਿੱਚ ਬਹੁਤ ਸਾਰੇ ਬਦਲਾਵ ਜਾਂ ਬਹੁਤ ਸਾਰੀਆਂ ਇਨਫੋਰਮੇਸ਼ਨਸ ਹਜੇ ਅਧੂਰੀਆਂ ਸਾਹਮਣੇ ਆਈਆਂ, ਜਿਹੜੀਆਂ ਕਿ ਹੋਰ ਵੀ ਸਮੇਂ-ਸਮੇਂ ਸਾਹਮਣੇ ਆਉਣਗੀਆਂ। ਸੋ ਕਿਤੇ ਵੀ ਜਲਦਬਾਜ਼ੀ ਨਾ ਕਰੋ ਔਰ ਜਿਹੜੇ ਵੀ ਸਾਡੇ ਭਰਾ ਇਨਵੈਸਟ ਕਰਨਾ ਚਾਹੁੰਦੇ ਆ, ਜ਼ਮੀਨ ਵੇਚਣਾ ਚਾਹੁੰਦੇ, ਜਲਦਬਾਜ਼ੀ ਨਾ ਕੀਤੀ ਜਾਏ ਔਰ ਤਰੀਕੇ ਨਾਲ ਸੂਝ ਸੂਝ ਕੇ ਹੀ ਕਦਮ ਚੱਕੋ, ਤਾਂ ਕਿ ਬਾਅਦ 'ਚੋਂ ਤੁਹਾਨੂੰ ਪਛਤਾਣਾ ਨਾ ਪਵੇ ਕਿਸੇ ਵੀ ਇੱਕ ਗਲਤ ਕਦਮ ਕਰਕੇ। ਸੋ ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ। ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜੇ ਹਾਂ ਔਰ ਇੱਕ ਵਾਰੀ ਫੇਰ ਇਨਫੋਰਮੇਸ਼ਨ ਲੈ ਕੇ ਆਏ ਹਾਂ ਲੁਧਿਆਣਾ ਦੇ ਵਿੱਚ ਬਣਨ ਵਾਲੀ ਅਰਬਨ ਡਿਵੈਲਪਮੈਂਟ ਟਾਊਨਸ਼ਿਪ ਨੂੰ ਲੈ ਕੇ। ਜੀ ਹਾਂ, ਚੌਵੀ ਹਜ਼ਾਰ ਏਕੜ 'ਚ ਬਣਨ ਵਾਲੀ ਜਿਹੜੀ ਇਹ ਟਾਊਨਸ਼ਿਪ ਹੈ, ਜਿਹਨੂੰ ਲੈ ਕੇ ਲਗਾਤਾਰ ਵਿਪਕਸ਼ ਜਾਂ ਆਮ ਜਨਤਾ ਜਾਂ ਰੀਅਲ ਅਸਟੇਟ ਸੈਕਟਰ ਦੇ ਵੱਡੇ ਧਨਾਢ ਸੇਠ ਜਿਹੜੇ ਹੈਗੇ ਆ, ਉਹ ਇਹ ਕਹਿੰਦੇ ਨਜ਼ਰ ਆ ਰਹੇ ਸੀਗੇ ਕਿ ਏਡੀ ਵੱਡੀ ਟਾਊਨਸ਼ਿਪ ਆਏਗੀ, ਨਹੀਂ ਆਏਗੀ, ਚੌਵੀ ਹਜ਼ਾਰ ਏਕੜ ਦੀ ਗੱਲਾਂ ਜਿਹੜੀਆਂ ਹਵਾ ਹਵਾਈ ਦਸੀਆਂ ਜਾ ਰਹੀਆਂ ਸੀ। ਸੋ ਉਹ ਸਾਰਿਆਂ ਨੂੰ ਜਿਹੜੀਆਂ ਚਰਚਾਵਾਂ ਸੀਗੀਆਂ, ਉਹਨਾਂ ਤੇ ਵਿਰਾਮ ਲਗਾਉਂਦੇ ਹੋਏ, ਉਹ ਸਾਰੀਆਂ ਚਰਚਾਵਾਂ ਨੂੰ ਦੀ ਇੱਕ ਤਰ੍ਹਾਂ ਦੇ ਰੋਕਦੇ ਹੋਏ ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਆਫੀਸ਼ੀਅਲੀ ਜਿਹੜਾ ਇੱਕ ਇਹਦਾ ਜ਼ੋਨਿੰਗ ਦਾ, ਜਿਹੜੇ ਅ, ਗਲਾਡਾ ਅਰਬਨ ਟਾਊਨਸ਼ਿਪ ਨੂੰ ਲੈ ਕੇ ਜਿਹੜੀ ਜ਼ੋਨਿੰਗ ਦੇ ਵਿੱਚ ਜਿਹੜੀ ਪਲੈਨਿੰਗ ਕੀਤੀ ਗਈ ਹੈ, ਉਹਦੀ ਪਹਿਲੀ ਤਸਵੀਰਾਂ ਜਿਹੜੀ ਸੋਸ਼ਲ ਮੀਡੀਆ ਤੇ ਤੇ ਅ, ਜਿਹੜਾ ਪ੍ਰਾਪਰਟੀ ਸੈਕਟਰ ਦੇ ਵਿੱਚ ਤੇਜ਼ੀ ਦੇ ਵਿੱਚ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿਹਦੇ ਵਿੱਚ Jan Hetaishi ਤੇ ਯੂ ਟਰਨ ਟਾਈਮ ਨੇ ਸਭ ਤੋਂ ਪਹਿਲਾਂ ਖੁਲਾਸਾ ਕੀਤਾ ਸੀਗਾ ਕਿ ਅਰਬਨ ਡਿਵੈਲਪਮੈਂਟ ਦਾ ਜਿਹੜਾ ਇਹ ਪ੍ਰੋਜੈਕਟ ਹੈ ਸਰਕਾਰ ਵੱਲੋਂ ਜਿਹੜਾ ਲਿਆ ਜਾ ਰਿਹਾ ਹੈ, ਇਹ ਅੱਠ ਫੇਸਿਸ ਦੇ ਵਿੱਚ ਹੋਏਗਾ। ਦਾਅਵਾ ਕੀਤਾ ਸੀਗਾ, ਇਨਫੋਰਮੇਸ਼ਨ ਸਭ ਤੋਂ ਪਹਿਲਾਂ ਰਿਲੀਜ਼ ਕੀਤੀ ਗਈ ਸੀਗੀ ਕਿ ਲਗਭਗ ਚੌਵੀ ਹਜ਼ਾਰ ਏਕੜ ਦੇ ਵਿੱਚ ਹੋਏਗਾ। ਉਸ ਤੋਂ ਪਹਿਲਾਂ ਫਿਰ ਇਹ ਦਾਅਵਾ ਕੀਤਾ ਗਿਆ ਸੀਗਾ ਕਿ ਇਹਦੇ ਵਿੱਚ ਅ, ਖਾਲੀ ਸਾਊਦਰਨ ਕਨਾਲ ਰੋਡ ਹੀ ਨਹੀਂ, ਬਲਕਿ ਗਿੱਲ ਤੇ ਜਿਹੜੀ ਪੱਖੋਵਾਲ ਰੋਡ ਵੀ ਜਿਹੜੀ ਹੈਗੀ ਆ, ਉਹਦੇ ਇਲਾਕੇ ਵੀ ਸ਼ੁਮਾਰ ਹੋਣਗੇ। ਸੋ।